ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ Dainik Savera ਟੀਵੀ ਤੇ ਅੱਜ ਇੱਕ ਨਟਵਰ ਲਾਲ ਸਾਹਮਣੇ ਆਇਆ, ਸਾਹਮਣੇ ਨਹੀਂ ਆਇਆ ਮਤਲਬ ਉਹਦੀਆਂ ਕੁਝ ਤਸਵੀਰਾਂ ਸਾਹਮਣੇ ਆਈਆਂ ਨੇ। ਕੀ ਹੈ ਸਾਰਾ ਮਾਮਲਾ, ਇਹਦੇ ਬਾਰੇ ਵੀ ਝਾਤ ਮਾਰਾਂਗੇ। ਕਿਉਂ ਉਹ ਨਟਵਰ ਲਾਲ ਬਣਿਆ, ਇਹਦੇ ਬਾਰੇ ਵੀ ਜਾਣਕਾਰੀ ਹਾਸਲ ਹਾਸਲ ਕਰਾਂਗੇ। ਮੇਰੇ ਨਾਲ ਪਰਮਜੀਤ ਹੈਗੇ ਨੇ, ਜਿਨ੍ਹਾਂ ਨਾਲ ਠੱਗੀ ਹੋਈ ਹੈ, ਜਿਨ੍ਹਾਂ ਨਾਲ ਉਸ ਨਟਵਰ ਲਾਲ ਨੇ ਠੱਗੀ ਮਾਰੀ ਹੈ ਕਰੀਬਨ ਕਰੀਬਨ ਬਾਈ ਕੁ ਹਜ਼ਾਰ ਰੁਪਏ ਦੀ। ਮੈਂ ਪੁੱਛਣਾ ਚਾਹੁੰਦਾ ਕਿ ਕਿਵੇਂ, ਮੈਨੂੰ ਥੋੜਾ ਜਿਹਾ ਡਿਟੇਲ ਦੇ ਵਿੱਚ ਦੱਸਿਓ ਕੀ ਸਾਰਾ ਮੈਟਰ ਹੈਗਾ।
ਸਰ, ਸਾਨੂੰ ਪਤਾ ਲੱਗਾ ਸੀ ਵੀ ਆਪਣੇ ਜਲੰਧਰ ਸ਼ਹਿਰ ਦੇ ਵਿੱਚ ਕ੍ਰਾਈਮ ਚੱਲਦਾ ਪਿਆ ਆ ਲੋਨ ਦੇ ਨਾਂ ਤੇ, ਤੇ ਅਸੀਂ ਲੋਨ ਦੇ ਨਾਂ ਤੇ ਵੀ ਇੱਕ ਨਾ ਕ੍ਰਾਈਮ ਕੰਟਰੋਲ ਆ, ਐਨ ਜੀ ਓ ਚੱਲਦੀ ਆ ਕੋਈ, ਤੇ ਉਹਦੇ ਵਿੱਚ ਕੋਈ ਕੁਛ ਚੰਦ ਬੰਦੇ ਆ ਜੋ ਲੋਨ ਦੇ ਨਾਂ ਤੇ ਲੋਕਾਂ ਨਾਲ ਲੁੱਟ ਰਹੇ ਆ।
ਹੂੰ ਹੂੰ ਅੱਛਾ, ਲੋਨ ਦਿੰਦੇ ਆ? ਹਾਂ ਹਾਂ
ਤੇ ਉਹਦੇ ਵਿੱਚ ਇੱਕ ਲੇਡੀਜ਼ ਆ ਮੀਨਾਕਸ਼ੀ ਗਿੱਲ,
ਮੈਂ ਤਸਵੀਰਾਂ ਮੈਂ ਤਸਵੀਰਾਂ ਦਿਖਾਉਣ ਦੀ ਕੋਸ਼ਿਸ਼ ਕਰਾਂਗਾ ਕਿ ਇੱਕ ਇਹ ਤਸਵੀਰ ਹੈ, ਇਹ ਕੌਣ ਹੈਗੇ ਹੈ?
ਇਹ ਮੀਨਾਕਸ਼ੀ ਗਿੱਲ ਹੈ ਜੀ।
ਓਕੇ, ਮੀਨਾਕਸ਼ੀ ਗਿੱਲ। ਇਹਦਾ ਕੀ ਕੰਮ ਕੀ ਹੈਗਾ ਇਸ?
ਹਾਂਜੀ, ਇਹਦਾ ਕੰਮ ਇਹ ਹੈ, ਇਹਨੇ ਮੇਰੀ ਮੈਂ ਆਪਣੀ ਸਿਸਟਰ ਨੂੰ ਦੱਸਿਆ, ਸਿਸਟਰ ਮੇਰੀ ਕਹਿੰਦੀ ਵੀ ਭਾਜੀ ਮੇਰੇ ਤੋਂ ਨਾ ਕਿਸੇ ਨੇ ਪੈਸੇ ਲਏ ਹੋਏ ਆ, ਤੇ ਮੈਂ ਉਸ ਟਾਈਮ ਤੋਂ ਹੀ ਇਹਨਾਂ ਦੇ ਪਿੱਛੇ ਪੈ ਗਿਆ ਸੀਗਾ, ਬਿਨਾਂ ਹੀ ਤਫਤੀਸ਼ ਪੂਰੀ ਕਰਕੇ ਫਿਰ ਮੈਂ ਜੋ ਬਣਦੀ ਕਾਨੂੰਨੀ ਕਾਰਵਾਈ ਕਰਾਵਾਂਗਾ।
ਹਾਂ ਹਾਂ ਹੂੰ
ਤੇ ਜਦੋਂ ਮੈਨੂੰ ਵੀ ਇਸ ਲੇਡੀਜ਼ ਨਾਲ ਮੇਰੀ ਗੱਲ ਹੋਈ ਤੇ ਮੈਂ ਕਿਹਾ ਜੀ ਮੈਂ ਲੋਨ ਕਰਾਉਣਾ, ਕਹਿੰਦੀ ਠੀਕ ਹੈ ਜੀ ਮੈਂ ਕਰਵਾ ਦਿੰਦੀ ਹਾਂ।
ਹੂੰ ਹੂੰ
ਮੈਂ ਕਿੰਨੇ ਦਾ ਕਰਵਾ ਕੇ ਦਊਂਗੇ? ਕਹਿੰਦੇ ਜੀ ਤੁਹਾਡਾ ਵੀਹ ਦਾ ਹੋਣਾ ਆ ਤੇ ਉੱਨੀ ਲੱਖ ਰੁਪਇਆ ਤੁਹਾਨੂੰ ਇਹ ਲੋਨ ਕਰਾ ਕੇ ਦੇਵਾਂਗੇ, ਉਹਦੇ ਬਦਲੇ ਤੁਹਾਨੂੰ ਕੁਛ ਸਾਡੇ ਅਕਾਊਂਟ ਦੇ ਵਿੱਚ ਪੈਸੇ ਪਾਉਣੇ ਪੈਣੇ ਆ।
ਹੂੰ ਅੱਛਾ।
ਮੈਂ ਕਿਹਾ ਠੀਕ ਮੈਂ ਪਾਊਂਗਾ, ਤੇ ਮੈਂ ਤਾਂ ਅਸੀਂ ਅੱਗੇ ਲੱਭਦੇ ਪਏ ਸੀ ਇਸ ਗਰੋਹ ਨੂੰ ਵੀ ਸਾਡੇ ਹੱਥ ਆਵੇ ਅਸੀਂ ਤੇ ਇਹਨਾਂ ਦੇ ਕਾਨੂੰਨੀ ਕਾਰਵਾਈ ਜੋ ਬਣਦੀ ਕਰਾਈਏ।
ਹੂੰ ਹੂੰ ਹੂੰ
ਤੇ ਉਸ ਤੋਂ ਬਾਅਦ ਜਦੋਂ ਅਸੀਂ ਇਹਨੇ ਮੈਂ ਇਹਨੇ ਆਪਣਾ ਨੰਬਰ ਘੱਲਿਆ, ਕਹਿੰਦੀ ਆਹ ਮੇਰਾ ਫੋਨ ਨੰਬਰ ਆ, ਉਹਦੇ ਵਿੱਚ ਪੈਸੇ ਪਾ ਪਾ ਦਿਓ ਤੁਸੀਂ, ਤੇ ਅਕਾਊਂਟ ਨੰਬਰ, ਗੂਗਲ ਪੇ ਨੰਬਰ ਆਹ ਦੇਖੋ ਪਹਿਲੋਂ,
ਅੱਛਾ, ਅਕਾਊਂਟ ਨੰਬਰ ਦੇਤਾ। ਇੱਕ ਮਿੰਟ, ਮੈਂ ਤਸਵੀਰਾਂ ਦਿਖਾਉਣ ਦੀ ਕੋਸ਼ਿਸ਼ ਕਰਾਂਗਾ ਜਿਹੜੇ ਇਹਨਾਂ ਵੱਲੋਂ ਪੇਮੈਂਟ ਜਿਹੜੀ ਆ ਉਹਨਾਂ ਦੇ ਅਕਾਊਂਟ ਵਿੱਚ ਦੋ ਹਜ਼ਾਰ ਰੁਪਇਆ ਇੱਥੇ ਪਾਇਆ ਗਿਆ, ਉਸ ਤੋਂ ਬਾਅਦ ਅੱਠ ਸੌ ਸੱਤਰ ਇੱਥੇ ਪਾਏ ਗਏ, ਇਹ ਚਾਰ ਹਜ਼ਾਰ ਰੁਪਈਆ ਪਾਇਆ ਗਿਆ, ਇੱਥੇ ਅੱਠ ਹਜ਼ਾਰ ਰੁਪਈਆ ਉਹਨਾਂ ਨੇ ਸੈਂਡ ਕੀਤਾ ਹੈਗਾ।
ਤੇ ਇੱਕ ਆ ਸਕੈਨਰ ਆ, ਤੇ ਸਕੈਨਰ ਦੇ ਵਿੱਚ ਅੱਠ ਹਜ਼ਾਰ ਰੁਪਏ ਚ ਪਾਇਆ ਗਿਆ।
ਠੀਕ ਹੈ, ਸਕੈਨਰ ਦੇ ਵਿੱਚ ਅੱਠ ਹਜ਼ਾਰ ਤੁਸੀਂ ਤੇ ਅੱਛਾ ਇਹ ਜਿਹੜਾ ਅੱਛਾ ਕਿਸੇ ਹੋਰ ਦਾ,
ਇਹ ਵੀ ਮੀਨਾਕਸ਼ੀ ਗਿੱਲ ਦੇ ਕਹਿਣ ਦੇ ਉੱਪਰ, ਇਹ ਕਿਸੇ ਹੋਰ ਦਾ ਆ, ਤੇ ਮੀਨਾਕਸ਼ੀ ਗਿੱਲ ਦੇ ਕਹਿਣ ਦੇ ਉੱਪਰ ਅੱਠ ਹਜ਼ਾਰ ਰੁਪਇਆ ਇਸੇ ਖਾਤੇ ਵਿੱਚ ਪਾਇਆ ਗਿਆ।
ਠੀਕ ਆ। ਇਹ ਲੱਗਾ ਤਾਂ ਛੋਟੀਆਂ ਛੋਟੀਆਂ ਰਕਮਾਂ ਆ, ਕੋਈ ਜ਼ਿਆਦਾ ਵੱਡੀ ਰਕਮ ਨਹੀਂ ਜਿੱਦਾਂ ਉਹਨਾਂ ਨੇ ਕਿਹਾ ਸੀਗਾ।
ਸਰ ਆਪਾਂ ਕੁਛ ਇਹੋ ਹੀ ਬਾਈ ਹਜ਼ਾਰ ਰੁਪਇਆ ਨਾ ਕਿਸੇ ਝੁੱਗੀ ਵਾਲੇ ਨੂੰ, ਗਰੀਬ ਨੂੰ ਦੇ ਦਈਏ ਤੇ ਉਹਦਾ ਦੋ ਮਹੀਨੇ ਬੜੇ ਆਰਾਮ ਨਾਲ ਨਿਕਲਣਗੇ।
ਨਹੀਂ, ਇੱਕ ਚੀਜ਼ ਥੋੜੀ ਜਿਹੀ ਮੈਨੂੰ ਸਮਝਾਉਣ ਦੀ ਕੋਸ਼ਿਸ਼ ਕਰੋ, ਜਿੱਦਾਂ ਸਕੈਨਰ ਦੇ ਉੱਤੇ ਪਹਿਲਾਂ ਤੁਸੀਂ ਦੋ ਹਜ਼ਾਰ ਪਾਇਆ, ਠੀਕ ਹੈ, ਉਸ ਤੋਂ ਬਾਅਦ ਅੱਠ ਸੌ ਸੱਤਰ ਦਾ ਕੀ, ਇਹ ਅੱਠ ਸੌ ਸੱਤਰ ਦਾ ਸਿਸਟਮ ਕੀ ਹੈਗਾ?
ਜੇ ਜੇ ਹਿਸਾਬ ਨਾਲ ਇਹਨੇ ਸਾਤੋਂ ਮੰਗੇ ਪੈਸੇ ਆ ਨਾ, ਇਹ ਨਹੀਂ ਸਾਨੂੰ ਦੱਸਿਆ ਨੇ ਵੀ ਇਹ ਕਾਹਦਾ ਆ।
ਅੱਛਾ, ਨਹੀਂ ਦੱਸਿਆ।
ਹੂੰ
ਇਹ ਸਾਰੇ ਮੀਨੂ ਕੌਰ ਗਿੱਲ ਦੇ ਨੰਬਰ ਤੇ ਪਾਏ ਆ।
ਮੀਨੂ ਕੌਰ ਗਿੱਲ ਤੇ।
ਹੂੰ
ਇਸ ਤੋਂ ਬਾਅਦ ਮੈਨੂੰ ਜਦੋਂ ਮੈਂ ਪੁੱਛਿਆ, ਮੈਂ ਕਿਹਾ ਮੈਡਮ ਜੀ ਲੋਨ ਤੁਸੀਂ ਦੋ ਦਿਨ ਵਿੱਚ ਕਹਿੰਦੇ ਸੀਗੇ, ਹੁਣ ਤਾਂ ਹਫਤਾ ਹੋ ਗਿਆ, ਇੱਕ ਹਫਤੇ ਲੋਨ ਹੋਇਆ ਨਹੀਂਗਾ।
ਹਾਂ ਹੂੰ
ਇਹਨੇ ਫਿਰ ਮੈਨੂੰ ਆਪਣਾ ਕਾਰਡ ਘੱਲਿਆ,
ਤਾਂ ਇੱਕ ਕਾਰਡ ਜਿਹੜਾ ਹੈਗਾ ਆਇਡੈਂਟੀਫਿਕੇਸ਼ਨ ਦਾ ਕਾਰਡ ਜਿਹੜਾ ਹੈਗਾ ਕੋਈ crime control and reform organisation ਹੈਗੀ ਆ।
crime reform
ਇਹ ਕਾਰਡ ਜਿਹੜਾ ਹੈਗਾ ਤਾਂ ਬਿਲਕੁਲ ਇਹ ਕਾਰਡ ਜਿਹੜਾ ਸੀਗਾ ਇਹ ਇਹਨਾਂ ਨੂੰ ਭੇਜਿਆ ਗਿਆ। ਉਸ ਤੋਂ ਬਾਅਦ ਹੋਰ ਵੀ ਪੁਲੰਦਾ।
ਉਸ ਤੋਂ ਬਾਅਦ ਇੱਕ ਹੋਰ ਕਾਰਡ ਹੈ ਇਹਦਾ ਮੈਡਮ ਦਾ, ਤੁਹਾਨੂੰ ਵੀ ਦਿਖਾਉਣਾ ਮੈਂ। ਇੱਕ ਦਾ ਕਾਰਡ ਹੈ, ਇਹ ਦਿਖਾਤਾ ਪਹਿਲਾਂ।
ਹਾਂ,
ਇੱਕ ਇਹਨੂੰ ਕੱਲਿਆ S B I ਦਾ, ਜਿਹੜੇ ਨਾ ਆਹ ਕਾਰਡ ਕੱਲੇ ਹੈ ਨਾ,
ਅੱਛਾ ਅੱਛਾ, ਜਿਹੜੇ ਇਹ ਕਾਰਡ ਤੁਸੀਂ ਦਿਖਾ ਰਹੇ ਹੋ, ਤੁਸੀਂ ਆਇਡੈਂਟੀਫਾਈ ਕੀਤੇ ਵੀ ਇਹ ਓਰੀਜਨਲ ਆ ਜਾਂ ਡੁਪਲੀਕੇਟ ਹੈਗੇ?
ਇਹਦੇ ਜਦੋਂ ਇਹ ਕਿਹਦੇ ਨਾਲ ਕ੍ਰਾਈਮ ਕੰਟਰੋਲ ਦਾ ਦੇਖਿਆ, ਠੀਕ ਹੈ, ਉਹ ਇਹਦਾ ਜਿਹੜੀ ਇਹਨਾਂ ਦੀ ਮੇਨ ਹੈੱਡ ਹੈ।
ਇਹ ਤਾਂ ਚਲੋ ਜਿੱਥੋਂ ਮਰਜ਼ੀ ਬਣਵਾ ਲਓ, ਇਹ ਤਾਂ ਕੋਈ ਚੱਕਰ ਨਹੀਂ ਹੈ। ਜਿਹੜਾ ਆ ਆ ਦੂਸਰੇ ਨੰਬਰ ਦਾ ਕਾਰਡ ਹੈਗਾ ਇਹ ਵਾਲਾ ਲਾਈਫ ਮਿੱਤਰਾ ਦਾ ਜਿਹੜਾ,
ਹਾਂਜੀ, ਇਹ ਨਹੀਂ ਅਸੀਂ ਦੇਖਿਆ ਕਿ ਨਹੀਂ ਮੈਂ ਬੈਂਕ 'ਚ, ਮੈਨੂੰ ਬੈਂਕ ਵੱਲੋਂ ਬਣੇ ਇਹ ਕਾਰਡ ਮਿਲਿਆ ਹੋਇਆ ਹੈ।
ਤੁਸੀਂ Nakodar ਬ੍ਰਾਂਚ ਗਏ ਸੀਗੇ?
ਨਹੀਂ, ਮੈਂ ਨਹੀਂ ਗਿਆ ਇਹਦੇ ਵਿੱਚ, ਆਪਾਂ ਗਏ ਵੀ ਨਹੀਂ, ਇਹ 'ਚ ਆਪਾਂ ਨਹੀਂ ਗਏ।
ਨਹੀਂ ਗਏ। ਹੂੰ ਹੂੰ
ਤੇ ਇਹਦੇ ਵਿੱਚ ਜਦੋਂ ਮੈਨੂੰ ਇਹਨੇ ਕਾਰਡ ਆ ਘੱਲੇ ਆ ਕ੍ਰਾਈਮ ਕੰਟਰੋਲ ਦੇ, ਮੈਂ ਕਿਹਾ ਮੈਡਮ ਜੀ ਆਹ ਤੁਸੀਂ ਮੈਨੂੰ ਕਾਹਦੇ ਘੱਲ ਰਹੇ ਹੋ, ਮੈਨੂੰ ਡਰਾ ਰਹੇ ਹੋ?
ਹੂੰ
ਵੀ ਇਹਦਾ ਮਤਲਬ ਮੈਨੂੰ ਡਰਾ ਹੀ ਰਹੇ ਹੋ ਕਿ ਪਿੰਡਾਂ ਵਾਲੇ ਆ, ਪਿੰਡ ਵਾਲੇ ਇਹਨਾਂ ਨੂੰ ਕੋਈ ਪਤਾ ਨਹੀਂ, ਇਹਨੂੰ ਵੀ ਕੋਈ ਕਾਰਵਾਈ ਨਹੀਂ ਨਹੀਂ ਕਰਨਗੇ, ਇਹ ਚੀਜ਼ ਦੇਖ ਕੇ।
ਹੂੰ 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 ਹੂੰ
ਪਰ ਮੈਂ ਇਸ ਕੋਈ ਅਸੀਂ ਤਾਂ ਇਹਦੇ ਪਿੱਛੇ ਪਏ ਸੀ ਕਰੋ ਪਿੱਛੇ ਅਸੀਂ ਜਦੋਂ ਵੀ ਮਾਸਟਰਮਾਈਂਡ ਆ ਆਰ ਕੇ ਖੋਸਲਾ, ਜੋ ਆਪਣੇ ਆਪ ਨੂੰ ਕ੍ਰਾਈਮ ਕੰਟਰੋਲ ਦਾ ਪੰਜਾਬ ਦਾ ਦੱਸਦਾ ਪਿਆ ਪ੍ਰਧਾਨ, ਉਹ ਮਾਸਟਰਮਾਈਂਡ ਆ ਹੈਗਾ।
ਇਹਨਾਂ ਦਾ ਮਾਸਟਰਮਾਈਂਡ ਕੌਣ ਹੈਗਾ? ਹੂੰ
ਆ ਦੇਖੋ ਜੀ, ਇਹ ਮੇਨ ਮਾਸਟਰਮਾਈਂਡ ਆ ਜਿਹਨੇ ਮੈਂ ਐਸਐਸਬੀ ਦਫ਼ਤਰ ਬੈਠਾ ਸੀਗਾ, ਉੱਥੇ ਇਸ ਬੰਦੇ ਨੇ ਮੈਨੂੰ ਕਾਲ ਕੀਤੀ ਸੀਗੀ, ਕਹਿੰਦਾ ਜੀ ਮੇਰੇ ਦਫ਼ਤਰ ਆਓ ਤੁਸੀਂ।
ਹੂੰ ਹੂੰ ਠੀਕ ਹੈ। ਅੱਛਾ।
ਮੈਂ ਕਿਹਾ ਸਰ ਤੁਸੀਂ ਮੈਨੂੰ ਉੱਦਾਂ ਮਿਲ ਲਓ। ਕਹਿੰਦਾ ਯਾਰ ਤੁਸੀਂ ਬੰਦੇ ਆ ਪੋਲੀਟਿਕਸ ਬੰਦੇ, ਤੁਸੀਂ ਸਾਡੇ ਸਾਡੇ ਦਫ਼ਤਰ ਆ ਜਾਓ।
ਹਾਂ ਹਾਂ
ਤੇ ਮੈਂ ਕਿਹਾ ਠੀਕ ਹੈ ਸਰ ਮੈਂ ਆਉਣਾ। ਦੋ ਮਿੰਟਾਂ ਬਾਅਦ ਹੀ ਇਸ ਇਨਸਾਨ ਨੇ ਮੈਨੂੰ ਕਾਲ ਲਾਤੀ। ਕਹਿੰਦਾ ਜੀ ਕਾਲ ਲਾ ਕੇ ਆਪਣੇ ਨੂੰ ਕਹਿ ਰਿਹਾ ਜੀ ਮੇਰੀ ਪਹੁੰਚ ਪ੍ਰਾਈਮ ਮਿਨਿਸਟਰ ਨਾਲੋਂ ਤੇ ਸੀਐਮ ਨਾਲੋਂ ਉੱਪਰ ਆ, ਲਾਲ ਬੱਤੀ ਮਿਲੀ ਹੋਈ ਆ ਮੈਨੂੰ, ਸਿਕਿਉਰਿਟੀ ਮਿਲੀ ਹੋਈ ਆ, ਮੈਂ ਲੈਂਦਾ ਨਹੀਂ।
ਹੂੰ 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 ਹੂੰ
ਤੇ ਮੈਂ ਬੇਟਾ ਹੈਲੋ ਹੈਲੋ ਕਰੀ ਗਿਆ ਤੇ ਨਾਲ ਵਿੱਚ ਮੀਨਾਕਸ਼ੀ ਗਿੱਲ ਆ, ਉਹਦੀ ਆਵਾਜ਼ ਆ ਰਹੀ ਹੈ।
ਹੂੰ ਹੂੰ
ਤੇ ਕੁਛ ਟਾਈਮ
ਯਾਨੀ ਕਿ ਤੁਹਾਡੇ ਕਹਿਣ ਦਾ ਮਤਲਬ ਦੋਨੇ ਇਕੱਠੇ ਹੀ ਬੈਠੇ ਸੀ ਕੋਲੇ?
ਦੋਨੇ ਇਕੱਠੇ ਬੈਠੇ ਸੀਗੇ।
ਹੂੰ
ਤੇ ਉਸ ਟਾਈਮ ਬਾਅਦ ਚ ਕਹਿੰਦਾ ਜੀ ਬਾਘੇ ਦੀ ਕੀ ਮਜਾਲ ਆ ਸਾਡੇ ਦਫ਼ਤਰ ਨਾ ਆਵੇ, ਸਾਡਾ ਦਫ਼ਤਰ ਦੇਖ ਕੇ ਉਹਦੀ ਹਵਾ ਨਿਕਲੂਗੀ ਮੇਰੇ ਵੱਲ ਨੂੰ, ਮਤਲਬ ਮੈਨੂੰ ਧਮਕੀ ਦੇ ਰਿਹਾ।
ਹੂੰ ਯਾਨੀ ਕਿ ਤੁਹਾਡੇ ਵੱਲ ਇਸ਼ਾਰਾ ਕਰਕੇ ਹੂੰ ਹੂੰ
ਉਸ ਤੋਂ ਬਾਅਦ ਮੈਂ ਇਸ ਤੇ ਇਸ ਇਨਸਾਨ ਤੇ ਫਿਰ ਕੰਪਲੇਂਟ ਕੀਤੀ, ਇਸ ਇਨਸਾਨ ਤੇ ਕੰਪਲੇਂਟ ਹੋਰ ਇੱਕ ਫਿਰ
ਹੂੰ ਹੋਰ ਕੁਛ ਕੁਛ ਤਸਵੀਰਾਂ? ਇੱਕ ਤੁਸੀਂ ਆਹ ਸਰਕਲ ਬਣਾਏ ਹੋਏ, ਕੀ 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 ਕਾਰਨ ਕੀ ਸਰਕਲ ਬਣਾਉਣ ਦਾ?
ਨਹੀਂ ਸਰਕਲ ਬਣਾਉਣ ਦਾ ਇਹ ਮਤਲਬ ਹੈ ਵੀ ਆਹ ਜਿਹੜਾ ਆਪਣੇ ਆਪ ਨੂੰ ਪੰਜਾਬ ਪੁਲਿਸ ਦਾ ਦੱਸਦਾ ਪਿਆ ਹੈ, ਇਹ ਮੈਨੂੰ ਮਿਲਿਆ
ਅੱਛਾ, ਤੇ ਤੁਸੀਂ ਇਹਦੇ ਬਾਰੇ ਪੁਲਿਸ ਵਿੱਚ ਵੈਰੀਫਿਕੇਸ਼ਨ ਕੀਤੀ ਵੀ ਇਹ ਕੌਣ ਆ ਕੌਣ ਨਹੀਂ?
ਉਹੀ। ਹੁਣ ਸਾਨੂੰ ਆਹ ਦੇਖੋ, ਅਸੀਂ ਅੱਜ ਕੰਪਲੇਂਟ ਦਿੱਤੀ ਹੋਈ ਹੈ ਇਸ ਬੰਦੇ ਤੇ, ਜਿਹੜਾ ਬੰਦਾ ਨਕਲੀ ਪੁਲਿਸ ਵਾਲਾ ਬਣ ਕੇ ਆਪਣੀ ਖਾਕੀ ਦਸਤਾਰ ਬੰਨ੍ਹ ਕੇ, ਥੱਲੇ ਲਾਲ ਫਿਫਟੀ ਬੰਨ੍ਹ ਕੇ ਤੇ ਖਾਕੀ ਪੈਂਟ ਖਾਕੀ ਸ਼ੂਜ਼ ਪਾ ਕੇ ਘੁੰਮ ਰਿਹਾ ਆ ਮਾਰਕੀਟ ਦੇ ਵਿੱਚ, ਜਿੱਥੇ ਕਿ ਪੁਲਿਸ ਪ੍ਰਸ਼ਾਸਨ ਨੂੰ ਵੀ ਨਹੀਂ ਪਤਾ ਵੀ ਉਹ ਵੀ ਇਸ ਬੰਦੇ ਨੂੰ ਮੁਲਾਜ਼ਮ ਹੀ ਸਮਝਦੇ ਆ ਵੀ ਇਹ ਬੰਦਾ ਮੁਲਾਜ਼ਮ ਆ।
ਹੂੰ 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 ਥੋੜ੍ਹਾ ਜਿਹਾ।
ਪਰ ਜਦੋਂ ਅਸੀਂ ਇਸ ਬੰਦੇ ਦੀ ਛਾਣਬੀਣ ਕੀਤੀ ਆ, ਇਹ ਲਾ ਆਪਣੇ ਆਪ ਨੂੰ ਕਹਿੰਦਾ ਮੈਂ ਐਂਟੀ ਕ੍ਰਾਈਮ ਦਾ।
ਹੂੰ ਮੈਂ ਤਸਵੀਰ ਇੱਕ ਵਾਰੀ ਦਿਖਾਉਣ ਦੀ ਕੋਸ਼ਿਸ਼ ਕਰਾਂਗਾ।
ਮੈਂ ਤੁਹਾਨੂੰ ਪੂਰੀ ਤਸਵੀਰ ਦਿਖਾਉਣਾ ਇਹਦੀ ਮੈਂ, ਜੋ ਆਹ ਦੇਖੋ, ਆਹ ਪੂਰੀ ਤਸਵੀਰ ਹੈ ਇਹਦੀ ਇਕੱਲੇ ਦੀ।
ਹੂੰ ਹੂੰ
ਆਹ ਦੇਖੋ, ਲੱਗਦਾ ਮੁਲਾਜ਼ਮ ਹੈ ਨਾ ਇਹ?
ਹੂੰ ਹੋਰ ਪੋਰ ਤੋਂ ਤਾਂ ਬਿਲਕੁਲ ਜਿਸ ਤਰ੍ਹਾਂ ਮੁਲਾਜ਼ਮ ਹੁੰਦੇ ਨੇ ਉਸ ਤਰ੍ਹਾਂ ਹੀ।
ਹੋਰ ਬਹੁਤ ਉਹ ਮੁਲਾਜ਼ਮ ਲੱਗਦਾ, ਇੱਥੇ ਵੀ ਆ ਕੇ ਖੜਾ ਹੋ ਜਾਵੇ, ਆਪਾਂ ਕਹਿਣਾ ਜੀ ਇਹ ਥਾਣੇ ਦਾ ਕੋਈ ਮੁਲਾਜ਼ਮ ਲੱਗ ਰਿਹਾ ਇਹੋ।
ਹੂੰ ਇਹ ਜਿਹੜਾ ਸਕੇਅਰ ਬਣਾਇਆ, ਕਾਹਦੇ ਵਾਸਤੇ ਬਣਾਇਆ ਸਕੇਅਰ
ਅਸੀਂ ਵੀ ਇਹਨੂੰ ਕੁਝ ਪੁੱਛਾਂਗੇ। ਇਹ ਸਕੇਲ ਇਸ ਕਰਕੇ ਬਣਾਇਆ ਕਿ ਆਹ ਬੰਦਾ ਮੁਲਾਜ਼ਮ ਹੈ।
ਇਹ ਜਿਹੜਾ?
ਇਹਦਾ ਵੈਸੇ ਇੱਕ ਬਣ ਗਿਆ ਕੋਈ, ਹਾਂ, ਸਰਕਲ ਦੇ ਵਿੱਚ ਆ ਗਿਆ।
ਅੱਛਾ, ਸਰਕਲ ਦੇ ਸਰਕਲ ਦੇ ਵਿੱਚ ਹੈਗਾ।
ਤੇ ਹੁਣ ਇਹ ਅਸੀਂ ਜਦੋਂ ਇਹਦੀ ਛਾਣਬੀਣ ਕੀਤੀ ਹੈ, ਇਹਦੀ ਗੱਡੀ ਦੇ ਉੱਪਰ ਐਂਟੀ ਕਰਪਸ਼ਨ ਬਿਊਰੋ ਲਿਖਿਆ ਹੋਇਆ ਸੀਗਾ ਤੇ ਜਿਹਦੇ ਉੱਪਰ ਹੂਟਰ ਵੀ ਲੱਗਾ ਹੋਇਆ ਸੀ।
ਅੱਛਾ,
ਤੇ ਅਸੀਂ ਅਸੀਂ ਪੁਲਿਸ ਕੋਲ ਇਹੀ ਮੰਗ ਕਰਦੇ ਹਾਂ ਕਿ ਵੀ ਇਦਾਂ ਦੇ ਜੋ ਠੱਗ ਆਪਣੇ ਆਪ ਨੂੰ ਮੁਲਾਜ਼ਮ ਸਮਝਦੇ ਆ, ਲੋਕਾਂ ਨੂੰ ਲੁੱਟ ਰਹੇ ਆ, ਪਿੰਡਾਂ ਦੇ ਵਿੱਚ ਜਾ ਕੇ ਹਰਾਸਮੈਂਟ ਕਰਦੇ ਉਹਨਾਂ ਨੂੰ ਮੁਲਾਜ਼ਮਾਂ ਦੇ ਨਾਂ ਤੇ, ਇਦਾਂ ਦੇ ਬੰਦਿਆਂ ਤੇ ਕਾਰਵਾਈ ਹੋਣੀ ਚਾਹੀਦੀ ਆ ਜਲਦ ਤੋਂ ਜਲਦ।
ਹੁਣ ਤੁਸੀਂ ਪੁਲਿਸ ਕੋਲ ਆਏ, ਕੀ ਮੰਗ ਕੀ ਕੀਤੀ ਹੈ?
ਨਹੀਂ ਤਾਂ ਇਦਾਂ ਦੇ ਬੰਦੇ ਪਤਾ ਨਹੀਂ, ਕਈ ਪਿੰਡ ਇਦਾਂ ਦੇ ਆ, ਕਈਆਂ ਪਿੰਡਾਂ ਨੂੰ ਪਤਾ ਨਹੀਂ ਵੀ ਉਹ ਸਿਰਫ ਦਸਤਾਰ ਦੇਖ ਕੇ, ਯੂਨੀਫਾਰਮ ਦੇਖ ਕੇ ਬੰਦੇ ਘਬਰਾ ਜਾਂਦੇ ਆ, ਚਾਹੇ ਉਹ ਕੋਈ।
ਤਾਂ ਇੱਕ ਵਾਰੀ ਮੈਂ ਕੋਸ਼ਿਸ਼ ਕਰਦਾ ਦੱਸਣ ਦੀ ਕਿ ਹਿਊਮਨ ਰਾਈਟਸ ਰਿਫਾਰਮ ਆਰਗੇਨਾਈਜੇਸ਼ਨ ਹੈਗੀ ਆ, ਜਿਹਦੇ ਵਿੱਚ ਮੀਨਾਕਸ਼ੀ ਗਿੱਲ ਹੈ। ਉਹਦੇ S B I life ਦਾ ਜਿਹੜਾ ਲਾਈਫ ਮੰਤਰਾ ਦਾ ਕਾਰਡ ਜਿਹੜਾ ਹੈਗਾ ਉਹ ਵੀ ਬਣਿਆ ਹੋਇਆ। Nakodar ਦੇ ਵਿੱਚ Nakodar ਦਾ ਜਿਹੜਾ ਮਾਰਕਿੰਗ ਲੱਗੀ ਹੈ ਵੀ Nakodar ਦੇ ਵਿੱਚ ਜਿਹੜੀ Nakodar ਦੀ ਬ੍ਰਾਂਚ ਹੈਗੀ ਆ, ਉੱਥੇ ਇਹ ਕੰਮ ਕਰ ਰਹੇ ਨੇ। ਹੁਣ ਪੰਜਾਬ ਪੁਲਿਸ ਜਿਹੜੀ ਹੈਗੀ ਆ ਉਹ ਕਿਸ ਤਰ੍ਹਾਂ ਇਸ ਦੀ ਜਾਂਚ ਕਰ ਰਹੀ ਹੈ, ਕਿਸ ਤਰ੍ਹਾਂ ਇਸ ਦੀ ਪੜਤਾਲ ਕਰੇਗੀ, ਇਹ ਤਾਂ ਉਹੀ ਦੱਸ ਸਕਦੇ ਨੇ। ਪਰ ਫਿਲਹਾਲ ਇਸ ਵੇਲੇ ਜਿਹੜੇ ਭੋਲੇ ਭਾਲੇ ਲੋਕ ਹੈਗੇ ਨੇ ਪਿੰਡਾਂ ਦੇ, ਉਹਨਾਂ ਨੂੰ ਠੱਗਣ ਦੀ ਕੋਸ਼ਿਸ਼ ਜਿਹੜੀ ਹੈਗੀ ਆ ਉਹ ਇਹਨਾਂ ਸ਼ਖਸਾਂ ਵੱਲੋਂ ਕੀਤੀ ਜਾ ਰਹੀ ਆ। ਕੁਝ ਲੋਕ ਜਿਹੜੇ ਹੈਗੇ ਨੇ ਪੰਜਾਬ ਪੁਲਿਸ ਦੇ ਮੁਲਾਜ਼ਮ ਆਪਣੇ ਆਪ ਨੂੰ ਦੱਸਦੇ ਨੇ, ਕੁਝ ਲੋਕ ਲੋਨ ਜਿਹੜੇ ਬੈਂਕ ਦੇ ਅਧਿਕਾਰੀ ਆਪਣੇ ਆਪ ਨੂੰ ਦੱਸਦੇ ਨੇ ਕਿ ਲੋਨ ਲੈ ਲਓ, ਅਸੀਂ ਤੁਹਾਨੂੰ ਵੀਹ ਤੋਂ ਬਾਈ ਲੱਖ ਜਾਂ ਉੱਨੀ ਲੱਖ ਦਾ ਲੋਨ ਦਵਾ ਦਿੰਦੇ ਆ, ਪਰ ਉਹਨਾਂ ਦੇ ਨਾਲ ਠੱਗੀਆਂ ਜਿਹੜੀਆਂ ਹੈਗੀਆਂ ਉਹ ਮਾਰਨੀਆਂ ਸ਼ੁਰੂ ਕਰ ਦਿੰਦੇ। ਇਸ ਬਾਬਤ ਪੁਲਿਸ ਦਾ ਕੀ ਕਹਿਣਾ, ਪੁਲਿਸ ਕੋਲ ਵੀ ਜਾ ਕੇ ਅਸੀਂ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਹਾਂ। ਤਾਂ ਬਿਲਕੁਲ ਇਸ ਵੇਲੇ ਬੱਸ ਸਟੈਂਡ ਦੇ ਚੌਂਕੀ ਦੇ ਵਿੱਚ ਐਸਆਈ ਜਿਹੜੇ ਪ੍ਰੇਮ ਸਿੰਘ ਮੌਜੂਦ ਹੈਗੇ ਨੇ, ਆਈਓ ਹੈਗੇ ਨੇ, ਉਹਨਾਂ ਨਾਲ ਗੱਲਬਾਤ ਕਰ ਰਹੇ। ਸਰ, ਕੀ ਮਾਮਲਾ ਤੁਹਾਡੇ ਸਾਹਮਣੇ ਧਿਆਨ ਚ ਆਇਆ ਹੈ?
ਮਾਮਲਾ ਇੱਕ ਸਨੀ ਨਾਂ ਦੇ ਪ੍ਰੈਸ ਰਿਪੋਰਟਰ ਨੇ, ਉਹਨਾਂ ਨੇ ਜਿਹੜੀ ਕੰਪਲੇਂਟ ਦਿੱਤੀ ਆ, ਇੱਕ ਵਿਅਕਤੀ ਆ ਖਾਕੀ ਪੱਗ ਬੰਨ੍ਹਦਾ, ਲਾਲ ਫਿਫਟੀ ਲਾਉਂਦਾ ਅਤੇ ਬਰਾਊਨ ਰੰਗ ਦੇ ਬੂਟ ਪਾਉਂਦਾ ਅਤੇ ਉਹ ਜਿਹੜਾ ਲੋਕਾਂ ਦੇ ਨਾਲ ਠੱਗੀਆਂ ਠੁੱਗੀਆਂ ਕਰਦਾ ਅਤੇ ਉਹਦੇ ਜਿਹੜੀ ਆ ਕਾਰ 'ਤੇ ਹਿਊਮਨ ਰਾਈਟ ਦੀ ਪਲੇਟ ਲੱਗੀ ਆ। ਅਸੀਂ ਆਪ ਇਹਨਾਂ ਨੇ ਤਾਂ ਇਹ ਦੱਸਿਆ ਵੀ ਆਪਣੇ ਆਪ ਨੂੰ ਪੁਲਿਸ ਮੁਲਾਜ਼ਮ ਦੱਸਦਾ।
ਆਪਣੇ ਆਪ ਨੂੰ ਮੁਲਾਜ਼ਮ ਦੱਸਦੇ ਆ ਉਹ Punjab Punjab ਨੂੰ?
ਉਹਨੂੰ ਜਿਹੜਾ ਅਸੀਂ ਸਾਡੇ ਧਿਆਨ ਦੇ ਵਿੱਚ ਆ ਗਿਆ, ਉਹਨੂੰ ਅਸੀਂ ਫੜ ਕੇ ਫੜ ਕੇ ਪੁੱਛਗਿੱਛ ਕਰਾਂਗੇ, ਉਹਦਾ I card ਦੇਖਾਂਗੇ, ਲੇਕਿਨ ਜੇ ਉਹ ਪੁਲਿਸ ਮੁਲਾਜ਼ਮ ਨਾ ਹੋਇਆ ਤਾਂ ਉਹਦੇ ਖਿਲਾਫ ਜਿਹੜੀ ਆ ਅਸੀਂ ਐਫ ਆਈ ਆਰ ਦਰਜ ਕਰਾਂਗੇ।
ਕੋਈ ਲੋਨ ਦੀ ਗੱਲ ਕਰ ਰਿਹਾ ਹੈਗੀ, ਮੀਨਾਕਸ਼ੀ ਗਿੱਲ ਲੇਡੀ ਹੈ ਜਿਹੜੀ ਕਿ Nakodar ਦੇ ਵਿੱਚ ਲਾਈਫ ਮਿੱਤਰਾ ਦੇ ਵਿੱਚ ਕੰਮ ਕਰਦੀ ਆ, ਉਹਦੇ ਬਾਰੇ ਵੀ ਕੋਈ ਜਾਣਕਾਰੀ ਹੈ?
ਇਹ ਤਾਂ ਇਹਨਾਂ ਨੇ ਇਹਨਾਂ ਨੇ ਇਹ ਦੱਸਿਆ ਵੀ ਉਹਦੇ ਸੰਬੰਧੀ ਅਸੀਂ ਜਿਹੜੀ ਦਿਹਾਤੀ ਐਸ ਐਸ ਪੀ ਸਾਹਿਬ ਨੂੰ ਕੰਪਲੇਂਟ ਦਿੱਤੀ ਆ, ਤੇ ਫੇਰ ਵੀ ਜਦੋਂ ਸਾਡੇ ਉਹ ਕਾਬੂ ਆਏ ਆ ਤੇ ਅਸੀਂ ਕਰਕੇ ਉਹਨਾਂ ਦੀ ਪੁੱਛਗਿੱਛ ਕਰਾਂਗੇ।
ਹੂੰ ਕੋਈ ਆਡੀਓ ਵਗੈਰਾ ਕੋਈ ਸਾਹਮਣੇ ਆਈ ਹੋਵੇ ਤੁਹਾਡੇ?
ਆਡੀਓ ਦਾ ਕਹਿਣ ਜਾਏ ਆ, ਪਰ ਇਹਨਾਂ ਨੂੰ ਮੈਂ ਇਹ ਕਿਹਾ ਵੀ ਸਾਨੂੰ ਪੈਨ ਡਰਾਈਵ ਪਾਈ ਪੈਨ ਡਰਾਈਵ 'ਚ ਪਾ ਕੇ ਦੇ ਦਿਓ ਤੇ ਉਹਨੂੰ ਅਸੀਂ ਵਾਚਾਂਗੇ, ਸੁਣਾਂਗੇ ਵੀ ਕੀ ਗੱਲ ਕਹਿੰਦੇ ਆ, ਕੀ ਕਾਹਦੀ ਹੈਗੀ ਆ।
ਹੂੰ ਕੋਈ ਆਇਡੈਂਟੀਫਿਕੇਸ਼ਨ ਹੋਈ ਉਹ- ਉਹਨਾਂ ਦੀ, ਹੈ ਕਿੱਥੇ ਦੇ ਹੈਗੇ ਸਾਰੇ ਸਾਰੇ?
ਨਹੀਂ, ਅਜੇ ਤੱਕ ਕੋਈ ਨਹੀਂ ਪਤਾ ਲੱਗਾ। ਇੰਨਾ ਉਹਨਾਂ ਨੇ ਦੱਸਿਆ ਸੀਗਾ ਵੀ ਉਹਨਾਂ ਦਾ ਦਫ਼ਤਰ ਨਰਿੰਦਰ ਸ਼ਰਮਾ ਲਾਗੇ ਹੈ, ਪਰ ਸਾਡੇ ਧਿਆਨ 'ਚ ਨਹੀਂ ਹੈਗਾ ਵੀ ਕੋਈ ਵੀ ਨਰਿੰਦਰ ਦਫ਼ਤਰ 'ਚ ਇਹਨਾਂ ਦਾ ਦਫ਼ਤਰ ਹੈਗਾ ਕਿ ਨਹੀਂ ਹੈਗਾ, ਤੇ ਉਹ ਸਾਰਾ ਅਸੀਂ ਵੈਰੀਫਾਈ ਕਰਾਂਗੇ।
ਠੀਕ, ਧੰਨਵਾਦ। ਤਾਂ ਬਿਲਕੁਲ ਇਸ ਵੇਲੇ ਪ੍ਰੇਮ ਸਿੰਘ ਏਐਸਆਈ ਜਿਹੜੇ ਮੌਜੂਦ ਹੈਗੇ ਨੇ ਬੱਸ ਸਟੈਂਡ ਚੌਂਕੀ ਦੇ ਵਿੱਚ, ਉਹਨਾਂ ਨੇ ਸਾਫ਼ ਕੀਤਾ ਕਿ ਕੰਪਲੇਂਟ ਉਹਨਾਂ ਨੂੰ ਆ ਚੁੱਕੀ ਹੈ ਔਰ ਜਲਦ ਹੀ ਉਹਨਾਂ ਨੂੰ ਗ੍ਰਿਫਤਾਰ ਕਰਕੇ ਜਿਹੜੀ ਬਣਦੀ ਕਾਰਵਾਈ ਆ ਉਹ ਅਮਲ ਵਿੱਚ ਲਿਆਂਦੀ ਜਾਵੇਗੀ।
ਹਾਂ।
ਕੈਮਰਾਮੈਨ ਸੁਖਵਿੰਦਰ ਦੇ ਨਾਲ ਸੁਰਿੰਦਰ ਕੰਬੋਜ, Dainik Savera ਟੀਵੀ, ਜਲੰਧਰ।